ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ, ਨੀਲੀ ਰਾਵੀ ਤੇ ਬੂਰੀਆਂ ਤੇ ਮੋਹਰਾ ਦੀ ਆ। ਆਪਾਂ ਪਹੁੰਚਿਆ ਵੀਰ ਹਰਪਾਲ ਦੇ ਕੋਲ, ਕਰਦੇ ਆਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਤੇ ਕਿਵੇਂ ਰਿਹਾ ਭਾਜੀ ਕੱਲ੍ਹ ਵਾਲੀ ਵੀਡੀਓ ਦਾ?
ਆਪਣਾ ਜੱਗੇ ਵੀ ਤੁਸੀਂ ਵੀਡੀਓ ਪਾ ਕੇ ਤੇ ਮੇਰੇ ਖਿਆਲ ਨਾਲ ਵੀ ਅਜੇ ਚਗਾਵੇਂ ਨਹੀਂ ਅੱਪੜੇ ਹੋਣੇ
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚੱਲ ਵਧੀਆ ਹੋ ਗਿਆ, ਵਧੀਆ ਮਾਲ ਸਾਫ ਹੀ ਨਾ।
ਤੇ ਮਾਲ ਵੇਚ ਗਿਆ ਏ। ਹਾਂ ਹਾਂ, ਆਜੋ ਬਗੀਚੇ ਵੀਰ।
ਆ ਜਾਓ ਭਾਜੀ।
ਆ ਗਏ ਭਾਜੀ, ਆ ਗਏ।
ਹਾਂ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਆ?
ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਅਸੀਂ ਚਗਾਵੇਂ ਆ, ਉਦੋਂ ਲੱਗੇ ਆ ਅਹ, ਖਾਣ ਪੂੜੀਆਂ ਹੀ ਆ ਤੇ ਵੀਰ ਦਾ ਫੋਨ ਆ ਗਿਆ ਵੀ ਜੋੜਾ ਵੇਖ ਗਿਆ।
ਹਾਂਜੀ,
ਆ ਜੋੜਾ ਵੇਖ ਗਿਆ ਏ। ਫੋਨ ਅਜੇ ਤੱਕ ਬਗੀਚੇ ਵੀ ਪਤਾ ਨਹੀਂ ਕਿੰਨੇ ਕੀ ਤੁਰੇ ਆਉਣ ਡਏ ਆ।
ਨਹੀਂ, ਵਧੀਆ ਆ ਗਿਆ। ਪਤਾ ਕਹਿਣ ਦਾ ਭਾਵ ਆ ਵੀ ਮਾਲ ਸਾਫ ਤੇ ਰੇਟ ਜਾਇਜ਼,
ਹਾਂ, ਸਾਫ ਰੇਟ ਜਾਇਜ਼।
ਰੇਟ ਜਾਇਜ਼ ਬਿਲਕੁਲ।
ਨਾਲੇ ਵਿਸ਼ਵਾਸ ਬੱਝਾ ਹਰਪਾਲ ਵੀਰ ਤੇ ਲੋਕਾਂ ਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ, ਆਹ ਗੱਲ ਮੁੱਲ ਨਿੱਕੇ ਨਿੱਕੇ ਵੀਰ ਜੀ, ਆਪਾਂ ਤੁਹਾਨੂੰ ਪਤਾ ਪਾਏ ਅੱਜ ਵੀ ਬਹੁਤੇ ਨਿੱਕੇ ਨਿੱਕੇ ਹੀ ਆ।
ਸਹੀ ਆ। ਮੁੱਲ ਬਿਲਕੁਲ ਨਿੱਕੇ ਹੁੰਦੇ, ਅੱਜ ਵੀ ਨਿੱਕੇ ਨਿੱਕੇ ਹੀ ਆ। ਅੱਜ ਤੇ ਤੋਹਫੇ ਲਿਆਂਦੇ ਵੀਰ ਨੇ, ਵੇਖ ਬੂਰੀ ਝੋਟੀ ਰੁਪਈਆ ਨਹੀਂ
ਅੱਜ ਆ
ਠੀਕ ਆ ਠੀਕ ਆ। ਲਓ ਜੀ, ਬੂਰੀਆਂ ਤੇ
ਲੰਘਦਾ ਸੀਗੇ
ਨਹੀਂ ਲੰਘਦਾ, ਸਹੀ ਗੱਲ ਏਦਾਂ ਹੀ ਆ।
ਨੀਲੀ ਰਾਵੀ ਦੀਆਂ ਆਪਾਂ ਦਿਖਾਵਾਂਗੇ ਤੁਹਾਨੂੰ।
ਹੂੰ
ਜੱਗੇ ਵੀਰ, ਇੱਥੋਂ ਕਰੋ ਸ਼ੁਰੂ।
ਠੀਕ ਹੈ ਜੀ,
ਆ ਇੱਥੋਂ ਕਰ ਲਈਏ ਵੀਰ ਜੀ।
ਨਾਮ ਐਡਰੈਸ ਦੱਸਤਾ।
ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਠੀਕ ਹੈ ਭਾਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਭਾਜੀ।
ਹਾਂ, ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ। ਲਓ ਜੀ, ਪਹਿਲੇ ਨੰਬਰ ਤੇ ਨੀਲੀ ਰਾਵੀ
ਹਾਂ, ਟੇਢੇ
ਟੇਢੇ ਕੱਟ ਵਾਲੀ ਆ ਗਈ।
ਟੇਢਾ ਕੱਟ।
ਕੱਟ ਵਾਲੀ ਨੀਲੀ ਰਾਵੀ ਦੀ ਆ ਗਈ ਜੀ।
ਹਾਂਜੀ,
ਠੀਕ ਹੈ ਜੀ।
ਹਾਂ,
ਲਓ ਜੀ, ਟੇਢਾ ਕੱਟ।
ਇਹਦਾ ਬੱਚਾ ਭਾਜੀ ਆ ਜੇ ਵੀਰ ਜੀ, ਉਹ ਬੱਚਾ
ਬੱਚਾ ਇਹਦਾ ਆਵੇ ਵੇਖੋ ਆ,
ਠੀਕ, ਕੱਟੀ ਕੱਟਾ ਜੇ।
ਇਹ ਕੱਟਾ ਆ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਜੇ।
ਹਾਂ,
ਕੱਟਾ ਹੀ ਆ।
ਕਿੰਨੇ ਕੁ ਟਾਈਮ ਦਾ ਹੋਊਗਾ?
ਲਾਲੇ ਕੋਈ ਕੋਈ ਡੇਢ ਦਾ ਲਾਲੇ, ਸਾਹਮਣੇ ਹੀ ਆ।
ਇਹ ਵੀਰ ਜੀ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ। ਉਹ ਉਹ ਆਂਦੇ ਵੀ ਅਸੀਂ ਇਹਨੂੰ ਪਾਲਣ ਬੜੇ ਰੀਝ ਨਾਲ ਡਏ, ਸਾਨੂੰ ਮਜਬੂਰੀ ਸੀ ਤਾਂ ਵੇਚਣ ਲੱਗੇ ਮੱਝ,
ਨਾ ਹੱਡ ਪੈਰ ਬੜੇ ਖੁੱਲੇ ਵੀ
ਠੀਕ ਹੈ ਠੀਕ ਹੈ ਠੀਕ ਹੈ।
ਨਹੀਂ ਤਾਂ ਮੱਝ ਵੇਚਦੇ ਨਹੀਂ ਅਸੀਂ।
ਕਿੰਨਾ ਦੁੱਧ ਤਿਆਰ ਭਾਜੀ ਇਹਦੇ ਕੋਲ?
ਹਾਂ, ਦੁੱਧ ਜੱਗੀ ਵੀਰ ਆ ਟਾਈਮ ਜਿਹੜਾ ਆਪਾਂ ਚਵਾ ਦੇਣਾ ਨਾ ਦਸਾਂ ਤੋਂ ਪਲੱਸ ਹੋਊ, ਆਪਾਂ ਦਸਾਂ ਦੀ ਗਰੰਟੀ ਦਵਾਂਗੇ ਮਾਲ।
ਹਾਂਜੀ,
ਵਧੀਆ ਗੱਲ ਆ।
ਠੀਕ ਆ।
ਹਾਂ, ਸੂਆ ਦੂਜਾ ਸੂਈ ਆ।
ਸੂਆ? ਠੀਕ ਹੈ ਠੀਕ ਹੈ ਜੀ,
ਹਾਂ, ਪਿਓਰ ਨੀਲੀ ਰਾਵੀ, ਅੱਖਰ ਕੱਟ ਹੀ ਵੇਖੋ, ਪੈਰ ਵੀ ਦਿਖਾ ਦਿਓ।
ਬਿਲਕੁਲ ਸਹੀ ਗੱਲ। ਤੇ ਕੱਦ ਵੀ ਚੰਗਾ ਵਾ, ਬਾਕੀ ਖੋਲ ਕੇ ਵਿਖਾਓ।
ਖੋਲਿਓ ਹਰਪਾਲ ਜੀ।
ਲਓ ਜੀ, ਕੱਦ ਕਾਠ ਜਿਹੜਾ ਚੰਗਾ ਕਰਮ ਵਾਲੀ ਦਾ।
ਜੱਗੇ ਵੀਰ ਦੇ ਫੇਸ ਤੇ ਮਾਰ ਇਹਨੂੰ ਮਾੜਾ ਜਿਹਾ ਵਿਖਾ ਮੇਰਾ ਵੀ।
ਇੱਧਰ ਇੱਧਰ ਵੇਖੋ ਵੀਰ ਜੀ, ਟੇਢਾ ਕੱਟ।
ਲਓ ਜੀ, ਟੇਢਾ ਕੱਟ, ਆਹ ਚੀਜ਼ ਜਿਹੜੀ ਬਹੁਤ ਘੱਟ ਲੱਭਦੀ, ਬਾਕੀ ਨੀਲੀ ਰਾਵੀ ਆਮ ਲੱਭ ਜਾਂਦੀਆਂ ਵਾ।
ਰਾਮ ਰਾਮ ਜੀ, ਆ ਕੱਟ ਵਾਲੀ ਘੱਟ ਹੀ ਲੱਭਦੀ ਜੀ।
ਬਿਲਕੁਲ ਬਿਲਕੁਲ ਜੀ, ਮਣਕੀ
ਝੋਟੀ ਚੰਗੀ
ਹਾਂ,
ਅੱਖ ਤੇ ਟੇਢਾ ਕੱਟ, ਕੱਦ ਵਜਨ ਵੀ ਫੁੱਲ ਆ ਤੇ ਸੂਆ ਦੂਸਰਾ ਸੂਈ, ਦਸ ਲੀਟਰ ਜੇ ਤਿਆਰ ਹੁਣ।
ਦਸਾਂ ਤੋਂ ਪਲੱਸ ਤੇ ਦਸ ਲੀਟਰ ਦੀ ਫੁੱਲ ਗਰੰਟੀ ਆ ਵੀਰ ਜੀ,
ਠੀਕ ਆ। ਲਓ ਜੀ, ਦਸ ਤੋਂ ਪਲੱਸ ਹੋਊਗਾ, ਪਰ ਦਸ ਦੀ ਫੁੱਲ ਗਰੰਟੀ ਆ ਵੀਰ ਦੀ।
ਫੁੱਲ ਗਰੰਟੀ ਫੁੱਲ ਆ।
ਸਾਰੀਆਂ ਨਿਸ਼ਾਨੀਆਂ ਨਿਸ਼ਾਨੀਆਂ ਕਵਰ ਕਰਦੀ ਕਰਮ ਵਾਲੀ। ਤੇ ਚੱਡਾ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ ਕਰਮ ਵਾਲੀ ਨੂੰ, ਨੋਕ ਵਾਲਾ ਹੀ ਥਣ ਲੱਗਾ ਵਾ ਤੇ ਹੈ ਵੀ ਸਿੰਗਲ ਹੱਡੀ ਆ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ। ਇਹ ਭਾਜੀ ਇਹਦਾ
ਹਰਪਾਲ ਜੀ ਮੁੱਲ?
ਮੁੱਲ ਆਪਣਾ ਬਗੀਚੇ ਵੀ ਤੁਹਾਨੂੰ ਪਤਾ ਨਿੱਕਾ ਜਿਹਾ ਹੁੰਦਾ ਆ, ਅੱਸੀ ਦੀ ਦੇ ਦਈਏ।
ਹਾਂ, ਬਿਲਕੁਲ ਬਿਲਕੁਲ। ਨਹੀਂ ਕਰੀਏ ਜਾਇਜ਼, ਪਹਿਲੇ ਫੋਨ ਤੇ ਜਿਹੜੀ ਹੋਣੀ ਹੂੰ ਕਰ ਦਈਏ ਜੈ ਜੀ ਪਝੱਤਰ ਦੀ ਫਿਰ ਦੇ ਦਈਏ, ਕੰਮ ਨਿਬੇੜੀਏ ਹਨਾ ਜੱਗੇ ਵੀਰ ਜੀ।
ਤੁਸੀਂ ਦੱਸ ਦਿਓ ਵੀਰ ਜੀ, ਤੁਸੀਂ ਦੱਸ ਦੋ, ਕਰ ਦੋ,
ਕਰ ਦੋ ਹਾਂ ਨਾ ਹੀ।
ਹੈਗਾ ਕੋਈ ਹੋਰ
ਕਰ ਲਓ ਜੋ ਕਰਨਾ, ਤੁਹਾਡੀ ਮਰਜ਼ੀ ਆ।
ਨਹੀਂ ਸਾਡਾ ਵੀਰ ਮੈਂ, ਕਿਉਂਕਿ ਵੀ ਆਪਾਂ
ਹਾਂ, ਆਪਾਂ ਬਗੀਚੇ ਵੀਰ ਭਲਾ ਕਰਨਾ, ਆਪਾਂ ਨਿੱਕੀ ਨਿੱਕੀ ਲੈਣੀ ਕਮਾਈ
ਬਿਲਕੁਲ
ਬਿਲਕੁਲ ਬਿਲਕੁਲ।
ਕੋਈ ਵੀ।
ਬਿਲਕੁਲ ਸਹੀ ਹੈ।
ਅਸੀਂ ਤਾਂ ਕੱਲ ਵੀ ਬੇਨਤੀ ਕੀਤੀ, ਅੱਜ ਵੀ ਕਰਦੇ ਆ, ਸਾਡੇ ਡੰਗ 'ਚ ਕੋਈ ਨੁਕਸ ਨਿਕਲੇ ਆਪਾਂ ਜ਼ਿੰਮੇਵਾਰ ਆ।
ਹਾਂਜੀ ਹਾਂ, ਨਹੀਂ ਵਧੀਆ ਗੱਲ ਆ ਵੀਰ ਜੀ,
ਇਹ ਤੋਂ ਵੱਡੀ ਗੱਲ ਦਸਾਂ ਬਾਰਾਂ ਦਿਨਾਂ ਤੱਕ ਸਾਡੀ ਗਰੰਟੀ ਹੋਊਗੀ।
ਗਰੰਟੀ।
ਠੀਕ ਆ।
ਦੁੱਧ ਦਾ ਪਾਈ ਆ ਉਧਰ ਖੰਡ ਦਾ ਚੱਲ ਜਾਂਦਾ,
ਚਲੋ ਵਧੀਆ ਗੱਲ ਆ
ਨਹੀਂ, ਬਿਲਕੁਲ ਬਿਲਕੁਲ ਜੀ।
ਕੋਈ ਥਣਾ 'ਚ ਨੁਕਸ ਆਵੇ ਨਿਕਲ ਆਵੇ ਆਪਾਂ ਜ਼ਿੰਮੇਵਾਰ ਆ।
ਯਾਰ। ਚਲੋ ਜੱਗੇ ਵੀਰ, ਬੜੀ ਵੱਡੀ ਗੱਲ ਹੁੰਦੀ ਆ ਕਿਸੇ
ਹਾਂਜੀ
ਹਾਂ ਹਾਂ,
ਵੀਰ ਨੂੰ ਪਸ਼ੂ ਮਾੜਾ ਪੈ ਗਿਆ ਨਾ, ਕਿਉਂਕਿ ਉਹਦੇ ਕਿੱਲੇ ਦੇ ਸਾਲ ਵੱਜ ਜਾਣਾ।
ਹਾਂਜੀ, ਵੱਧ ਜਾਣਾ ਵੱਧ।
ਵੱਧ ਜਾਣਾ।
ਆਪਾਂ ਜੇ ਉਹਨੂੰ ਵਿਚਾਰੇ ਨੂੰ ਬਦਲ ਕੇ ਦੇ ਦਾਂਗੇ, ਉਹ ਵੀ ਖੁਸ਼ ਤੇ
ਹਾਂ, ਆਪਾਂ ਵੀ ਖੁਸ਼, ਆਪਾਂ
ਬਿਲਕੁਲ
ਆਪਾਂ ਵੀ ਖੁਸ਼
ਵਾਧਾ ਘਾਟਾ ਮੰਨ
ਬਿਲਕੁਲ ਸਹੀ।
ਆ। ਵਾਧਾ ਘਾਟਾ ਕਰਕੇ ਆਪਾਂ ਕਿਸੇ ਹੋਰ ਪੰਜ ਸੱਤ ਹਜ਼ਾਰ ਘਾਟੇ ਨਾਲ ਵੇਚ ਲਈ, ਉਹ ਦੂਰ
ਲਓ ਵੀ ਚੱਲਣਾ। ਹਾਂ, ਘੱਟ ਆਪਾਂ ਮੰਨ ਲਓ ਤੁਸੀਂ ਮੰਨ ਲਓ ਮੈਂ ਝੋਟ ਸਾਹਿਬ ਗਿਆ, ਮਗਰੋਂ ਅੱਸੀ ਹਜ਼ਾਰ ਦੀ ਗਾਂ ਮਰ ਗਈ, ਆਪਾਂ ਯਾਰੀ
ਬਿਲਕੁਲ ਬਿਲਕੁਲ।
ਹੂੰ ਮਰ ਗਈ।
ਲਈ ਹਨਾ, ਗੱਲ ਹੈ ਕਿ ਘਾਟਾ
ਜਰਲੀ ਜਰਲੀ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਕਿੱਡੀ ਵੱਡੀ ਵੈੜ ਸੀ।
ਵਾਧਾ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਹਾਂ, ਬੜੀ ਵੱਡੀ ਵੈੜੀ ਆਪਾਂ ਸੱਤਰ ਦੀ ਦੇ ਦਈਏ, ਪੂਰੇ ਪੰਜ ਹੀ ਡਾ ਦਿੰਨੇ ਆ।
ਫਿਰ ਭਾਜੀ ਕਰ ਦੋ ਫਿਰ ਸੱਤਰ ਦੀ, ਇੱਕ ਹਜ਼ਾਰ ਮੇਰੇ ਕਰਕੇ ਹੋਰ ਛੱਡ ਦੇ, ਇੱਕ ਛੱਡ ਦੇ ਮੇਰੇ ਕਰਕੇ ਨਾ ਉਣੱਤਰ ਦੀ ਦੇ ਦਈਏ।
ਨਹੀਂ ਧੱਕਾ ਨਾ ਜੇ। ਹਾਂ,
ਜੇ ਕਿ ਵੀ ਹਜ਼ਾਰ ਛੱਡਤਾ।
ਜਾਂ ਜੋ ਵੀਰ ਨੇ ਕਹਿ ਤਾ ਦੇ ਦਾਂਗੇ,
ਲਓ ਜੀ, ਸੱਤਰ ਦੇ ਵਿੱਚ ਵੀ ਹਜ਼ਾਰ ਰੁਪਈਆ।
ਪਰ ਝੋਟੀ ਅੱਖਾਂ ਮੀਟ ਕੇ ਲੈ ਜੇ, ਕੱਦ ਵਜਨ ਪੂਰਾ ਝੋਟੀ ਦਾ, ਤੇ ਇਹ ਆ ਵੀ ਸਾਫ ਸੁਥਰੀ ਆ, ਥਣ ਭਾਂਡਾ
ਅੱਖਾਂ ਮੀਟ ਕੇ ਲੈ ਜੇ। ਹਾਂ ਹਾਂ, ਸਾਫ ਸੁਥਰੀ ਆ।
ਨਹੀਂ, ਸਾਫ਼ ਆ, ਸਾਫ਼ ਆ।
ਬਹੁਤ ਸਾਫ
ਬਰੀਡ ਤੇ ਜਿਹਨੇ ਕੰਮ ਕਰਨਾ ਉਹਦੇ ਵਾਸਤੇ ਚੰਗੀ ਆ।
ਹੁਣ ਹਿਸਾਬ ਲਾਈਏ ਤਾਂ ਪੰਜ ਹਜ਼ਾਰ ਦਾ ਮਗਰ ਚਾਰ ਤਾਂ
ਹੈਗਾ।
ਕੱਟਾ ਵੀ ਹੈਗਾ, ਸਹੀ ਗੱਲ ਹੈ,
ਕੱਟਾ ਹੀ ਹੈ। ਹਾਂ
ਪਰ ਕੋਈ ਨਹੀਂ ਵੀਰ, ਇਸ ਤਰ੍ਹਾਂ ਹੀ
ਸਹੀ।
ਹਾਂ, ਚਲੋ ਜੇ ਤੁਹਾਂ ਵੀਰ ਜੀ ਕਹਿਤਾ ਨਾ ਤੇ ਹੋ ਹਜ਼ਾਰ ਘੱਟ ਸੱਤਰ ਦੀ ਹੋ ਗਈ।
ਫਿਰ ਤਾਂ ਹੀ ਤੁਹਾਨੂੰ ਲੋਕ ਪਿਆਰ। ਹਾਂਜੀ ਜੱਗੇ ਸੱਤਰ ਦੀ ਹੋ ਗਈ।
ਠੀਕ ਹੈ ਠੀਕ ਹੈ ਠੀਕ ਹੈ।
ਜੱਗੇ ਵੀਰ, ਲੋਕ ਪਿਆਰ ਕਰਦੇ ਵੀਰ ਨਾਲ।
ਲਓ ਜੀ, ਬਿਲਕੁਲ ਨਾਰਮਲ ਰੇਟ ਆ।
ਯਾ
ਹਾਂਜੀ ਬਿਲਕੁਲ ਜੀ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਆ ਜੱਗੇ ਨਗੀਨਾ ਵਿਖਾ।
ਆ ਨਗੀਨਾ ਦਿਖਾਓ, ਮੂੰਹ ਦੋ ਦੰਦ ਬਗੀਚੇ ਵੀ ਰਜੇ ਕੱਟੀ,
ਲਓ ਲਓ ਜੀ, ਦੋ
ਅੱਛਾ ਦੋਂਦੀ ਆ।
ਪਿਓਰ ਦੋ ਦੰਦ, ਦੋਂਦੀ, ਪਹਿਲਾ ਸੂਆ।
ਦਾ। ਠੀਕ ਹੈ ਠੀਕ ਹੈ। ਲਓ ਜੀ, ਨੀਲੀ ਤੇ ਬੂਰੀ।
ਮਗਰ ਇਹਦਾ ਕੱਟਾ ਜੋ ਆ ਜਿਹੜਾ ਬੈਠਾ ਜੀ, ਆਹ ਕੱਟਾ
ਆ ਜੱਗੇ ਵੀਰ, ਇਹਦੇ ਮਗਰ ਬੱਚਾ
ਆ ਜਿਹੜਾ ਬੈਠਾ,
ਜੀ, ਆਹ ਕੱਟਾ ਜੀ।
ਆ, ਕੋਈ ਨਹੀਂ ਵਿਖਾ ਦਿੰਦੇ ਆ ਉਹ।
ਹਾਂ ਆ ਹਾਂ, ਪਿਓਰ ਪਿਓਰ ਦੋ ਦੰਦ ਜੀ, ਪਿਓਰ।
ਠੀਕ ਹੈ, ਜਿਹੜਾ ਬੈਠਾ ਜੋ ਜਵਾਕ ਜੇ, ਚੱਡਾ ਜਿਹੜਾ ਬਹੁਤ ਹੀ ਸਾਫ਼ ਹੈ। ਠੀਕ ਹੈ ਠੀਕ ਹੈ।
ਹਾਂ, ਦੁੱਧ ਵੀ ਜੀ ਇਸ ਟਾਈਮ ਹੈਗਾ ਦਸ ਤੇ ਨੌ ਦੀ ਫੁੱਲ ਗਰੰਟੀ ਜੀ।
ਦੁੱਧ ਕਿੰਨਾ ਭਾਜੀ?
ਠੀਕ ਆ,
ਠੀਕ ਆ।
ਕਿਉਂ ਦੁੱਧ ਆਪਾਂ ਸੱਚਾਈ ਦੱਸਣੀ ਅਗਲੇ ਨੂੰ।
ਕੱਟੀ ਕੱਟੀ ਆ। ਨਹੀਂ ਵਧੀਆ ਗੱਲ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਿਆ।
ਹੈਂ, ਆਹ ਗੱਲ ਆ।
ਕਿਉਂਕਿ ਵੇਖ, ਚਲੋ ਪਸ਼ੂ ਵੀਰ ਦੇ ਗਏ ਆ, ਆਪਾਂ ਤੀਜੀ ਚੌਥੀ ਵੀਡੀਓ ਪਾਉਣ ਲੱਗੇ, ਆਪਾਂ ਨੂੰ ਅਜੇ ਤੱਕ ਨਹੀਂ ਕੋਈ ਲਾਮਾ ਆਇਆ
ਹਾਂ
ਨਹੀਂ, ਬਿਲਕੁਲ ਬਿਲਕੁਲ।
ਹਾਂ, ਲਾਮਾ ਆਪਾਂ ਲਾਮਾ ਲੈਣਾ, ਸੱਚਾਈ ਦੱਸੋ, ਆਹ ਗੱਲ ਆ।
ਤੇ ਹਾਂ ਬਿਲਕੁਲ ਯਾਰ, ਨਾਲੇ ਵੀਰਾਂ ਨੂੰ ਪਤਾ ਹੁੰਦਾ ਜੇ ਪਿੰਡ 'ਚ ਗਿਆ ਕਿਲੋ ਅੱਧਾ ਕਿਲੋ ਦਾ ਫਰਕ ਤੇ ਦੋ
ਪੈ ਜਾਂਦਾ ਪੈ ਜਾਂਦਾ ਪੈ ਜਾਂਦਾ, ਸਹੀ ਗੱਲ ਹੈ।
ਫਰਕ ਪੈਣਾ ਹੀ ਪੈਣਾ ਪੈਣਾ। ਹਾਂ,
ਖੋਲ ਦਿਓ ਬਾਈ ਇਹਨੂੰ ਵੀ।
ਬਾਜੀ ਖੋਲੋ ਇਹਨੂੰ, ਕਲਾਂ ਵਾਲੀ ਬੁਰੀ ਆ।
ਲਓ ਜੀ। ਹਾਂ, ਚਲਾਣੀ ਪੂਰੀ ਹੈ ਜੀ।
ਲਓ ਜੀ, ਪਹਿਲਾ ਹੀ ਸੂਆ ਸੂਈ
ਹਾਂਜੀ ਹਾਂਜੀ
ਸਿੰਘ ਵੇਖੋ, ਪਹਿਲਾ ਸੂਆ, ਚਾਰ ਬੰਦੇ ਵੀਰ ਜੀ ਸੂਆ ਪੀ ਕੇ ਫੇਰ ਭਾਵੇਂ ਵੇਚ ਦੇਣ,
ਕਰਮ ਵਾਲੀ ਤੇ ਦੋ ਦੰਦ।
ਵੀ
ਤੇ ਮੁੱਲ ਨਿਗਾਹ ਜਿਹਾ ਹੀ ਪਾਵਾਂਗੇ ਆਪਾਂ।
ਬਿਲਕੁਲ ਬਿਲਕੁਲ। ਲਓ, ਠੀਕ ਹੈ ਠੀਕ ਹੈ।
ਮੁੱਲ ਤਾਂ ਤੁਸੀਂ ਵੇਖੋ ਨਿਗਾਹ ਕਰੋ,
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਰਿੰਗ ਸਿੰਘ ਲੱਗਾ ਕਰਮ ਵਾਲੀ ਨੂੰ, ਕੱਦ ਜਿਹੜਾ ਚੰਗਾ ਵਾ ਜੇ, ਦੋ ਦੰਦ ਆ।
ਨਗੀਨਾ ਹੀ ਆ ਜੱਗੇ ਵੇਖ,
ਬਾਕੀ ਟੌਪ ਕਲਾਸ ਆ, ਜਿਹਨੂੰ ਆਪਾਂ ਕਹਿ ਦਿੰਦੇ ਨਾ ਟੌਪ ਕਲਾਸ, ਉਹ ਵਾ। ਥਣ ਵੀ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ।
ਹੈ ਵੀ ਦੋ ਦੰਦ ਜੀ।
ਦੋ ਦੰਦ ਪਿਓਰ।
ਦੋ ਦੰਦ। ਥਣ ਥੁਣ ਚੰਗਾ, ਨੋਕ ਵਾਲਾ ਥਣ ਤੇ ਹੈ ਵੀ ਗੈਪ ਤੇ ਆ, ਬਿਲਕੁਲ ਨਵੀਂ ਆ ਤੇ ਝੋਟੀ, ਦੋ ਦੰਦ, ਪਹਿਲਾ ਸੂਆ ਸੂਈ ਕਰਮ ਵਾਲੀ। ਕਿੰਨਾ ਕੁ ਟਾਈਮ ਹੋ ਗਿਆ ਉਹ ਭਾਈ ਸੂਈ ਨੂੰ ਵੈਸੇ?
ਸੂਈ ਨੂੰ ਪੰਦਰਾਂ ਦਿਨ ਲਾ ਲਓ, ਕੋਈ ਵੀਹ ਦਿਨ ਲਾ ਲਓ, ਵੀਹ ਦਿਨ ਲਾ ਲਓ।
ਲੀਕ ਲਾ ਲਓ ਆ ਜੱਗੇ ਵੀ, ਇਧਰ ਆ ਵਿਖਾ ਬੱਚਾ।
ਆਹ ਮੜਾ ਜਿਹਾ ਨਾ ਠੰਡ ਜੀ ਲੱਗ ਗਈ ਇਹਨੂੰ,
ਠੀਕ ਹੈ ਠੀਕ ਆ।
ਹਾਂ
ਟੀਕਾ ਟੂਕਾ ਲਵਾਇਆ ਉਦਾਂ ਵੀ।
ਠੀਕ ਹੈ ਠੀਕ ਹੈ।
ਆ ਇਹ ਅੰਡਾ ਦਾ ਉਹ ਇੱਕ ਕੋਈ ਨਹੀਂ, ਉਹਦਾ ਬਾਕੀ ਠੀਕ ਆ, ਵਧੀਆ।
ਹਾਂ ਹਾਂ, ਠੀਕ ਆ, ਉਦਾਂ ਉਦਾਂ ਚੜ੍ਹਦੀ
ਬਾਕੀ ਸੈੱਟ ਆ।
ਹਾਂ ਹਾਂਜੀ, ਆਈਆਂ ਨਾ ਫਿਰ ਆਏ ਠੰਡ ਚ ਤੁਹਾਨੂੰ।
ਕਲਾ। ਹਾਂ ਹਾਂ,
ਦੱਸੋ ਹਰਪਾਲ ਜੀ ਇਹਦਾ ਵੀ ਮੁੱਲ।
ਮੁੱਲ ਮੇਰਾ ਤਾਂ ਬਗੀਚੇ ਵੀ ਲੱਖ ਨਾ ਕਰ ਲਈਏ, ਤੁਹਾਨੂੰ ਵੀ ਪਤਾ ਵੀ ਹੁਣ ਮੈਂ
ਲੈ ਤੁਸੀਂ ਆਪੇ ਕਰਨ ਨਿਗਾਹ ਜਿਹਾ ਕਰਨਾ ਏ, ਸਾਨੂੰ ਪਤਾ ਤੁਸੀਂ ਲੱਖ ਨਹੀਂ ਕਰਨਾ ਮੁੱਲ, ਇਹਨਾਂ ਨੂੰ ਪਤਾ।
ਹਾਂਜੀ ਹਾਂਜੀ,
ਤੁਹਾਨੂੰ ਪਤਾ ਮੈਂ ਬੱਚਾ ਤਿਆਰ ਕਰਨ ਡਿਆ ਕਿ ਕੱਟੀ ਦਾ ਅਰਜਨ ਗੁੱਗੜ ਦਾ, ਤੇ ਉਹਦਾ ਪੰਤਾਲੀ ਪੰਜਾਹ ਹਜ਼ਾਰ ਖਰਚਾ ਆ ਗਿਆ ਮੈਨੂੰ
ਹਾਂ, ਕਰਨ ਦੇ ਕਰਨ ਦੇ ਨਹੀਂ ਆਉਂਦਾ।
ਆ ਜਾਂਦਾ ਆ ਜਾਂਦਾ, ਬਿਲਕੁਲ ਸਹੀ ਗੱਲ।
ਹਨਾ। ਹੁਣ ਬਾਹਰ ਬੱਜੀ ਧੁੱਪੇ, ਹਾਂ ਕੱਟੀ ਬਹੁਤ ਚੰਗੀ, ਤੁਸੀਂ ਦੱਸ ਦਿਓ
ਅਵੇਖੀ ਕੱਟੀ ਬਹੁਤ ਚੰਗੀ ਕਰੀਏ ਭਾਜੀ। ਨਹੀਂ, ਆਪ ਹੀ ਕਰੋ ਜਾਇਜ਼, ਆਪਾਂ ਤਾਂ ਫਿਰ ਕਰ ਹੀ ਦੇਣਾ।
ਤੇ ਨਿਗਾਹ ਕਰੀਏ ਫਿਰ।
ਹਾਂਜੀ, ਪਚਾਸੀ ਦੀ ਨਹੀਂ, ਅੱਸੀ ਦੀ।
ਚਲੋ ਫਿਰ ਪੰਜਾਸੀ ਦੀ ਦੇ ਦਈਏ। ਹਾਂਜੀ, ਅੱਸੀ ਦੀ ਪੰਜ ਹੋਰ ਛੱਡ ਦਿਓ ਜੀ,
ਹਾਂ ਲਓ ਜੀ,
ਪਝੱਤਰ,
ਪਝੱਤਰ ਦੀ ਕੋਈ ਦਊਗਾ ਨਾ ਇਹੋ ਜੀ,
ਤੇ ਫਿਰ
ਬਿਲਕੁਲ ਬਿਲਕੁਲ ਸਹੀ ਹੈ।
ਕੋਈ ਦਊਗਾ ਕੋਈ ਨਹੀਂ, ਧੱਕਾ ਹੋ ਜਾਣਾ ਹੈ।
ਇੱਕ ਮਾਨ ਜੱਗੇ ਦਾ ਯਾਰ, ਅਸੀਂ ਨਾਲਿਓਂ ਚੱਲ ਕੇ ਆਉਂਦੇ ਆਂ, ਨਾ ਵੀਰ ਕੇ ਜਾਏ
ਹੈਂ ਆ ਨਹੀਂ, ਇਹ ਤੇ ਗੱਲ ਹੈਗੀ ਆ,
ਨਹੀਂ, ਸਹੀ ਗੱਲ ਹੈ।
ਚੁਹੱਤਰ ਦੀ ਜੱਗੇ। ਹਾਂ ਨਹੀਂ
ਦੇ ਦਾਂਗੇ ਜੱਗੇ ਵੀ ਦੇ ਦਾਂਗੇ।
ਚਲੋ ਠੀਕ ਹੈ, ਚੁਹੱਤਰ ਹਜ਼ਾਰ ਦੀ। ਲਓ ਜੀ ਚੱਡ,
ਮੇਰਾ ਵੀਰ ਜਰਾ ਇੱਕ ਲੱਲੂਗਾ ਕੋਈ ਦੋਰੇ ਕੋਈ ਮੰਗੂ ਮੁਨਾਫਾ ਦਊਗਾ ਅਗਲੇ ਦਾ।
ਹਾਂ ਹਾਂ ਦਊਗਾ, ਇਹ ਕੋਈ ਵੇਚਣ ਵਾਲਾ ਵੀ ਲੈ ਜਾ ਤਾਂ ਵੀ ਵਿਕ ਜਾਣੀ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਚੱਡਾ ਵੇਖ ਸਕਦੇ ਜੀ, ਬਹੁਤ ਹੀ ਸਫਾਈਆਂ ਦੇ ਵਿੱਚ ਆ,
ਵਿਕਦੀ ਆ।
ਵਿਕ ਜਾਣੀ ਆ।
ਚੁਹੱਤਰ ਹਜ਼ਾਰ ਦੀ।
ਪਰ ਇਹੋ ਜਿਹੀ ਕੱਟੀ ਥੋੜਾ ਲੱਭਣੀ, ਇਹਨੂੰ ਜੋ
ਨਹੀਂ ਆਪਣੇ ਵੇ ਜੱਗੇ ਵੀਰ,
ਨਹੀਂ, ਬਿਲਕੁਲ ਬਿਲਕੁਲ, ਸ਼ਾਂਤ ਸੁਭਾਅ ਲਈ ਚੰਗੀ ਹੈ,
ਮਰਜ਼ੀ ਕਰੀ ਜਾਓ। ਹੈਂ ਕੱਟੀ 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 ਆ।
ਮੇਰੇ ਭਾਲ ਦੇ ਮੁੱਲ ਨਿੱਕੇ ਨਿੱਕੇ ਆ।
ਬਿਲਕੁਲ ਸਹੀ ਗੱਲ ਆ।
ਇਹ ਬਗੀਚੇ ਵੀ ਕੋਈ ਚਾਰ ਸੌ ਚਾਰ।
ਇਹ ਦੂਜਾ ਇਹ ਦੂਜਾ ਅੱਡਾ ਏ ਸਭ ਤੋਂ
ਹਾਂ
ਹਾਂਜੀ ਹਾਂਜੀ,
ਸਸਤਾ।
ਹਾਂ ਦੂਜਾ
ਸਹੀ ਗੱਲ, ਸਹੀ।
ਇੱਕ ਸੋਨੂ ਵੀਰ ਹੀ ਨਾਲੇ ਵਾਲੇ ਦਾ, ਇਹ
ਹਾਂ
ਹਾਂਜੀ ਹਾਂਜੀ, ਦੂਜਾ
ਦੂਜਾ ਹਰਪਾਲ।
ਸਹੀ ਗੱਲ ਹੈ,
ਸੱਚੀ ਗੱਲ ਹੈ
ਹਰਪਾਲ, ਸਹੀ ਗੱਲ।
ਸਹੀ ਗੱਲ ਸਹੀ ਗੱਲ।
ਨਾ, ਇਹ ਗੱਲ ਕਰਨੀ ਚਾਹੀਦੀ ਸੱਚੀ, ਕਿਉਂਕਿ ਸੋਨੂ ਵੀਰ ਦੇ ਵੀ ਮੁੱਲ ਨਿੱਕੇ ਨਿੱਕੇ ਤੇ ਹਰਪਾਲ ਵੀਰ ਦੇ ਵੀ,
ਨਹੀਂ ਨਹੀਂ ਸੱਚੀ ਸੱਚੀ ਸੱਚੀ। ਹਾਂ
ਹਰਪਾਲ ਦੇ ਵੀ ਬਿਲਕੁਲ ਸਹੀ ਗੱਲ ਹੈ,
ਤੇ ਮਿਹਨਤ ਇਹਦੇ ਵੀ ਦਸ ਹੀ ਲੱਗਦੇ ਵੇਖਦੇ ਤੇ ਉਹਦੇ ਵੀ।
ਦਾ ਹੀ ਲੱਗਦੇ, ਦਾ ਹੀ ਲੱਗਦੇ
ਸਹੀ ਗੱਲ ਹੈ, ਕਿਉਂਕਿ ਮਾਲ ਸਾਫ਼ ਤੇ ਰੇਟ
ਠੀਕ ਹੈ ਨਾ?
ਸਾਫ ਸੁਥਰਾ।
ਬਿਲਕੁਲ ਜਾਇਜ਼ ਆ।
ਹੁਣ ਮੰਨ ਲਾ ਵੀਰ ਜੀ ਪਤਾ ਕੀ ਆ, ਕੋਈ ਲੈ ਜੇ ਨਾ ਅੱਖਾਂ ਮੀਟ ਕੇ, ਦੋ ਚਾਰ ਸੂਏ ਚੋਗੇ, ਇਹ
ਹਾਂਜੀ,
ਹਾਂ,
ਫੇਰ ਲੱਖੋਂ ਬਾਹਰ ਵਿਕਣੀ ਆ।
ਵਿਕਣੀ ਵਿਕਣੀ,
ਨਾਲੇ ਇੱਕ ਗੱਲ ਹੋਰ ਹੈ ਵੀਰ, ਜਿਹੜੀ ਬੂਰੀ ਮੈਂ ਹੈ ਨਾ, ਇਹਦੀ ਡਿਮਾਂਡ ਬੜੀ ਹੈ।
ਹਾਂ ਹਾਂ ਡਿਮਾਂਡ ਬੜੀ ਆ, ਆਹ ਗੱਲ ਆ।
ਡਿਮਾਂਡ ਬਹੁਤ ਜ਼ਿਆਦਾ ਵਾ।
ਸਹੀ ਹੈ ਨਾ? ਉਹ
ਹਾਂਜੀ, ਆ ਜਾਓ ਦੂਜੇ ਨੰਬਰ।
ਤੇ ਤੀਜੇ ਨੰਬਰ ਤੇ ਕਿਵੇਂ ਜੇ?
ਕਿੱਦਾਂ ਆ ਗਈ ਜੇ?
ਇਹ ਵੀਰ ਜੀ ਬਿਲਕੁਲ ਤਾਜ਼ੀ ਮੱਝ ਸੂਈ ਜੋ, ਬੱਚਾ ਗਿਆ ਜੋ ਮਰ ਹਾਂ
ਅੱਛਾ
ਅੱਛਾ ਜੀ,
ਜੋ ਬੂਛੀ
ਜੱਗੇ ਵੀਰ ਜੀ, ਆ ਬੂਝੀ ਆ ਬਿਲਕੁਲ ਤਾਜ਼ਾ ਹੀ।
ਠੀਕ ਹੈ। ਲਓ ਜੀ, ਆਹ ਵਾਲੀ ਬੂਛੀ ਜੀ।
ਬਿਲਕੁਲ ਤਾਜ਼ੀ ਆ।
ਹੂੰ,
ਇਹ ਆਪਾਂ ਗਲਤ ਕੰਮ ਨਹੀਂ ਕਰਨਾ। ਘਰ ਆ ਵੇਖ ਲਓ, ਘਰ
ਠੀਕ ਹੈ ਠੀਕ
ਬਿਲਕੁਲ ਨਵੀਂ ਆ।
ਵਾਲੇ ਆਂਦੇ ਵੀ ਦਸ ਦਿਨ ਹੋਏ, ਅਸੀਂ ਵੀਹਾਂ ਦਿਨਾਂ ਤੇ ਕਹਿ ਕੇ ਦਵਾਂਗੇ।
ਠੀਕ ਹੈ
ਹਾਂ, ਨਹੀਂ ਨਹੀਂ,
ਹੈਂ
ਠੀਕ ਹੈ।
ਹਾਂ,
ਉਹ ਜੀ ਗੱਲ ਨਹੀਂ।
ਲਓ ਜੀ, ਜੈਡ ਬਲੈਕ ਆ ਗਈ ਜੇ ਕਰਮ ਵਾਲੀ ਤੇ ਵੇਖ ਸਕਦੇ ਤੁਸੀਂ, ਪੂਛੀ ਤੇ ਮਿਲਦੀ ਆ।
ਇਹ ਬੂਛੀ ਦੇ ਵੀਰ ਜੀ ਵੇਖੋ, ਇਹੋ
ਆ ਵੇਖੋ
ਠੀਕ ਹੈ ਜੀ,
ਜਿਹੀ ਨਹੀਂ ਗੱਲ ਹੈਗੀ ਸੰਢੀ।
ਦੁੱਧ ਕਿੰਨਾ ਹਰਪਾਲ ਜੀ?
ਦੁੱਧ ਵੀਰ ਜੀ ਇਹਦੇ ਥੱਲੇ ਜਿਹੜਾ ਅੱਠ ਕਿਲੋ ਹਾਜ਼ਰ ਨਾਜ਼ਰ ਹੋਊਗਾ।
ਲਓ ਜੀ, ਅੱਠ ਕਿਲੋ ਦੁੱਧ
ਹੈਂ
ਠੀਕ ਹੈ ਜੀ।
ਜੀ।
ਤੇ ਇਦਾਂ ਮੇਰੇ ਕੋਈ ਵੀ ਮੇਰੀ ਮੱਝ ਉੱਥੇ ਜਾ ਕੇ ਭੁੜਕੇ ਟੀਕਾ ਲਵਾਵੇ, ਜ਼ਿੰਮੇਵਾਰੀ ਆਪਣੀ।
ਹਾਂਜੀ, ਠੀਕ ਹੈ ਜੀ,
ਗੁੱਡ,
ਹਾਂ, ਉਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਠੀਕ ਹੈ।
ਹਾਂ, ਤੇ ਵੀਰ ਜੀ ਜਿਹੜੇ ਅਗਲੇ ਥਣ ਆ ਨਾ, ਇਹ
ਵਧੀਆ ਗੱਲ ਆ ਵੀਰ ਜੀ।
ਹਾਂਜੀ,
ਥੋੜੇ ਜਿਹੇ ਨਾ ਟੈਟ ਜਿਹੇ ਆਉਂਦੇ ਆ ਤੇ ਮਗਰੋਂ ਪੋਲੀ ਆ,
ਅੱਛਾ, ਠੀਕ ਹੈ।
ਮਗਰ
ਕਿਉਂਕਿ ਦੱਸ ਕੇ ਦੇਣੀ ਆਪਾਂ ਚੰਗੀ ਗੱਲ ਆ,
ਨਹੀਂ,
ਵਧੀਆ ਗੱਲ ਜੀ, ਵਧੀਆ ਗੱਲ ਜੀ।
ਲਾਂਭਾ ਨਹੀਂ ਆਪਾਂ ਲੈਣਾ।
ਬਿਲਕੁਲ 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 ਸਿਆਣੀ ਗੱਲ।
ਮੰਨ ਲਓ ਵੀ ਤੁਹਾਡੇ ਕਹਿਣ ਦਾ ਭਾਵੇਂ ਮਗਰਲੀ ਬਿਲਕੁਲ ਪੋਲੀ ਤੇ ਥੋੜਾ ਜਿਹਾ ਅਗਲੋਂ ਟੈਟ ਆ ਮਾਮੂਲੀ ਜਿਹੀ।
ਉਹ ਟੈਟ ਆਉਂਦੇ ਮਾੜੇ ਮਾੜੇ, ਹਾਂ
ਠੀਕ ਹੈ ਠੀਕ ਹੈ
ਵਧੀਆ ਗੱਲ ਆ ਵੀਰ
ਮਾਮੂਲੀ ਜਿਹੇ, ਮਗਰੋਂ ਦੇ ਪੋਲੇ, ਭਾਵੇਂ ਅੱਠ ਸਾਲ ਦਾ ਬੱਚਾ ਚੋਲੇ।
ਜੱਗੇ
ਠੀਕ ਜੀ,
ਹਾਂ
ਵੀਰ, ਵਧੀਆ ਗੱਲ ਹੈ।
ਬਿਲਕੁਲ ਸਿਆਣੀ ਗੱਲ ਆ ਜੀ, ਜਿਹੜੇ ਨਹੀਂ ਤੇ ਸੱਚਾਈ ਕੌਣ ਦੱਸਦਾ ਅੱਜ ਕੱਲ੍ਹ।
ਹਾਂ, ਫਿਰ ਪੋਲੀ ਹੋ ਜਾਂਦੀ ਨਹੀਂ, ਦੋ ਤਿੰਨ ਧਾਰਾਂ ਕੱਢਿਆ।
ਹਾਂ, ਫੇਰ ਪੋਲੀ ਹੋ ਜਾਂਦੀ ਆ।
ਵਧੀਆ ਗੱਲ ਆ।
ਹਾਂ, ਇਹ ਪਹਿਲਾ ਸੂਆ ਸੂਈ, ਇਹ ਵੀ ਪਹਿਲਾ ਹੀ ਹੈ ਜੇ।
ਇਹ ਸੂਆ ਭਾਜੀ? ਲਓ ਜੀ, ਇਹ ਵੀ ਪਹਿਲਾ ਹੀ ਸੂਆ ਸੂਈ ਯਾਰ, ਜੈਡ ਬਲੈਕ ਹੈ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ, ਅੱਠ ਲੀਟਰ ਜਿਹੜਾ ਤਿਆਰ ਆ ਦੁੱਧ ਬਿਲਕੁਲ।
ਅਜੇ ਵੀਰ ਜੀ ਇਹਨਾਂ ਮੈਲਾ ਮਾਰਨਾ ਜੇ, ਉਹ ਦਸਾਂ ਦਿਨਾਂ ਦੇ ਆਂਦੇ, ਆਪਾਂ ਵੀਹਾਂ ਦਿਨਾਂ ਦੇ
ਅੱਛਾ ਜੀ,
ਨਹੀਂ ਬੱਚਾ ਹੀ ਵੀਰ ਇੰਨੇ ਦਿਨਾਂ ਬਾਅਦ
ਬਗੀਚੇ ਵੀਰ ਕਹੀ ਆ।
ਠੀਕ ਹੈ ਠੀਕ ਹੈ,
ਹਾਂ, ਇਹਨੇ ਮੈਲਾ ਮਾਰਨਾ ਜੇ ਜੀ
ਮਾਰਨਾ ਜੀ।
ਬਿਲਕੁਲ ਬਿਲਕੁਲ। ਲਓ ਜੀ, ਮੈਲਾ ਮੂਲਾ ਮਾਰ ਕੇ ਦੁੱਧ ਚੰਗ।
ਇਹ ਪਹਿਲਾ ਸਵਾਰ ਭਾਜੀ?
ਪਹਿਲਾ ਪਹਿਲਾ ਪਹਿਲਾਂ ਪਹਿਲਾਂ ਨਾ ਜੇ।
ਅੱਛਾ,
ਹਾਂ, ਨਹੀਂ ਕਈ ਪਹਿਲਾਂ ਦਾ ਬੱਚਾ ਮਾਰਦੇ, ਲਾਗੇ ਨਹੀਂ ਲੱਗਣ ਦਿੰਦੀਆਂ।
ਕਿੰਨਾ ਕੁ ਚਵਾਈ ਜਾਊ ਦੁੱਧ? ਨਹੀਂ,
ਦੁੱਧ ਭਾਜੀ ਕਿੰਨਾ ਚਵਾਈ ਜਾਊ?
ਦੁੱਧ ਵੀਰ ਜੀ ਕੋ ਸਾਂਭ ਦੀ ਗੱਲ, ਮੇਰੇ ਹਿਸਾਬ ਨਾਲ ਦਸ ਕਿਲੋ ਤੋਂ ਘੱਟ ਨਹੀਂ ਚੋਂਦੀ।
ਹਾਂ, ਨਹੀਂ ਚੋਂਦੀ।
ਠੀਕ ਹੈ ਠੀਕ ਹੈ।
ਹੈਂ ਹੁਣ ਅੱਠ ਤੋਂ ਪਲੱਸ ਹੀ ਹੋਊ, ਅੱਠ ਕਿਲੋ ਦੀ ਆਪਣੀ ਗਰੰਟੀ ਆ ਤੇ।
ਹੂੰ,
ਲਓ ਜੀ, ਚੱਡਾ ਚੁੱਡਾ ਤੇ ਥਣਾਂ
ਹਾਂ
ਦੱਸੋ ਫਿਰ ਭਾਜੀ, ਆ ਨਿਗਾਹ ਜਿਹਾ ਮੁੱਲ ਕਰੀਏ।
ਦਾ ਸਾਈਜ਼ ਗਿਆ ਇਹਦਾ ਵੀ ਚੰਗਾ ਵਾ।
ਇਹ ਵੀਰ ਆਪਾਂ ਜਿਹੜੀ ਤੁਹਾਨੂੰ ਦੇ ਦੇਣੀ ਹੈ ਨਾ ਸੱਤਰ ਦੀ ਦੇ ਦੇਣੀ।
ਹਾਂ, ਨਹੀਂ ਹੈ ਤੇ ਜਾਇਜ਼ ਆ,
ਜੈ ਜੇ
ਨਹੀਂ
ਪਰ ਆਪਾਂ
ਹਾਂ, ਤਾਜੀ ਸੂਈ
ਚਲੋ
ਨੂੰ ਪਤਾ ਨਹੀਂ, ਇਹ ਗੱਲ
ਆ।
ਤਾਜੀ ਆ।
ਸੱਚੀ ਆ।
ਹਾਂ ਹਾਂਜੀ,
ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਨਹੀਂ ਜਾਇਜ਼, ਕਿਉਂਕਿ ਬਾਹਰ ਹੁਣ ਪਸ਼ੂਆਂ ਦਾ ਮੁੱਲ ਬੜਾ ਏ।
ਮੁੱਲ ਬੜਾ ਆ।
ਮੈਂ ਕਹਿੰਦਾ ਤੁਹਾਡੀ ਬਹਾਦਰੀ ਆ, ਕੱਲ ਵੇਚ ਕੇ ਫੇਰ ਲੈ ਆਉਂਦੇ ਪਤਾ ਨਹੀਂ ਕਿੱਥੋਂ।
ਫੇਰ ਲੈ ਆਏ ਆ। ਆਹ ਜੋੜਾ ਤੁਹਾਡੇ ਸਾਹਮਣੇ ਆਪਣਾ ਵਿਕਿਆ, ਵੀਰ ਹੁਣੀ ਆਉਣ ਡਏ ਆ, ਲੰਗਰ
ਜੱਗੇ, ਮੈਨੂੰ
ਸਹੀ ਹੈ, ਸਹੀ ਹੈ,
ਲੱਗੇ ਆ।
ਇਹ ਚਾਰ ਦਿਨ ਵੀਡੀਓ ਪਾਈ ਨੂੰ ਹੋ ਗਏ, ਮੈਨੂੰ ਕੋਈ ਪਸ਼ੂ ਹੀ ਨਹੀਂ ਲੱਭਾ ਦਿੰਦਾ, ਸਹੀ ਕਿ ਨਹੀਂ?
ਸਹੀ ਗੱਲ ਆ।
ਸਹੀ ਗੱਲ ਆ।
ਤੇ ਭਾਜੀ ਥੋੜਾ ਜਿਹਾ ਕਰ ਦਈਏ, ਦੋ ਹਜ਼ਾਰ ਛੱਡ ਦਈਏ।
ਤੁਸੀਂ ਦੱਸ ਦਿਓ। ਪੈਂਹਠ ਹਜ਼ਾਰ ਦੀ,
ਲੈ
ਲਓ ਜੀ,
ਹਜ਼ਾਰ ਹੋਰ ਘੱਟ ਕਰ ਦੋ
ਚੌਂਹਠ।
ਤਰੇੜ ਦੀ।
ਤਰੇੜ ਦੀ, ਪਰ
ਲਓ ਜੀ
ਲਓ ਜੀ,
ਇਹਦੀ ਕੋਈ ਦਊਗਾ ਨਾ ਹਜ਼ਾਰ ਜੱਗੇ ਦਾ,
ਤਰੇਹਠ ਹਜ਼ਾਰ ਦੀ।
ਜਾਂ ਬਾਹਰ ਦੀ।
ਬਾਹਠ।
ਬਾਹਰ ਦੀ।
ਲਓ ਜੀ
ਲਓ ਜੀ,
ਹੋਰ ਦੱਸੋ ਕੀ ਆਂਦੇ ਜੇ ਤੂੰ
ਬਾਹਠ ਹਜ਼ਾਰ।
ਬਸ ਨਹੀਂ
ਇਹਨੇ ਭਾਅ ਦੀ ਕੋਈ ਤਾਜ਼ੀ ਮੱਝ
ਨਹੀਂ ਲੱਭਣਾ, ਨਹੀਂ
ਦਿੰਦਾ,
ਅੱਠ ਕਿਲੋ ਵਾਲੀ, ਪਹਿਲਾ
ਲੱਭਣਾ, ਸਹੀ ਗੱਲ ਆ।
ਨਹੀਂ ਦਿੰਦਾ।
ਸੂਆ ਹੈ, ਉਦਾਂ ਹੀ ਪੰਜਾਹ ਤੋਂ ਪਚਵੰਜਾ ਦੀ, ਪਚਵੰਜਾ ਦੀ ਦੋ ਨੰਬਰ 'ਚ ਆ
ਪੰਜਾਹ ਦੀ ਤਾਂ ਉਦਾਂ ਹੀ ਆ ਭਰਾਵਾ। ਜੱਗੇ,
ਹੈਗੀ ਹੈਗੀ ਆ,
ਹੈ।
ਹੈਗੀ ਕਿ ਨਹੀਂ?
ਛੋਟੀ
ਸਹੀ ਗੱਲ ਆ।
ਇਹ ਗੱਲ ਨਹੀਂ ਚੰਗੀ,
ਥੋੜਾ ਮੱਝ, ਬਾਹਠ ਹਜ਼ਾਰ ਦੀ ਮੱਝ ਆਪਾਂ ਦੇ
ਨਹੀਂ ਜਾਇਜ਼ ਹੈ।
ਨਹੀਂ ਵਧੀਆ ਗੱਲ।
ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ ਫਿਰ ਵੀ ਮਾਨਤਾਨ ਕਰ
ਠੀਕ ਹੈ, ਠੀਕ ਹੈ।
ਮਾਨ ਕਰੂਗਾ ਹਰਪਾਲ
ਦਾਂਗੇ
ਲਓ ਜੀ ਮੌਕੇ ਤੇ
ਮੇਰਾ ਭਰਾ,
ਆਪਣਾ, ਉਹ ਜਿਹੀ
ਮਾਨਤਾਨ,
ਇਹ
ਗੱਲ ਨਹੀਂ ਆ।
ਬਿਲਕੁਲ ਬਿਲਕੁਲ ਸਿਆਣੀ ਗੱਲ ਆ।
ਗੱਲ ਹੈਗੀ ਆ।
ਅੱਠ ਕਿਲੋ ਦੁੱਧ ਜੇ ਉਹ ਦਸਾਂ ਦਿਨਾਂ ਦੀ ਆਂਦੇ, ਆਪਾਂ ਵੀਹਾਂ ਦਿਨਾਂ ਦੀ ਆਖੀ ਜੇ,
ਨਹੀਂ ਵਧੀਆ ਗੱਲ ਆ ਭਾਜੀ।
ਠੀਕ ਆ, ਠੀਕ ਹੈ, ਠੀਕ ਹੈ।
ਲੈਣਾ ਮੱਝ ਨੇ ਮਾਰਨਾ ਜੇ। ਬਾਹਠ ਹਜ਼ਾਰ ਰੁਪਈਏ ਦੀ ਮੱਝ ਹਾਂ ਜਾਂ ਨਾ ਦੇ ਦਾਂਗੇ।
ਕੱਲ ਬੜੇ ਜੱਗੇ ਵੀਰ ਫੋਨ ਆਏ ਵੀਰ ਹਰਪਾਲ ਵੱਲੋਂ ਵੀ ਪਸ਼ੂਆਂ ਲਓ, ਗਾਂ ਦੇ
ਲਓ ਜੀ ਇਹਦੇ ਤੋਂ ਤੇ ਪਰੇ ਹੁਣ ਰੱਬ ਦਾ ਨਾਂ ਹੀ ਹੈ। ਹਾਂਜੀ
ਹਾਂਜੀ
ਬੜੇ ਮੈਨੂੰ ਫੋਨ ਵੀਰਾਂ ਭਰਾਵਾਂ ਕੀਤੇ,
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਇਹ ਬਗੀਚੇ ਵੀਰ ਆਪਣੀ ਮੱਝ ਜਾ ਕੇ ਟੀਕਾ ਲਵਾਵੇ ਮਿਲੇ ਨਾ, ਉਹ ਗਰੰਟੀ ਆਪਣੀ।
ਅਸੀਂ ਚਾਰ ਚਾਰ ਹਜ਼ਾਰ ਮੁਨਾਫਾ ਦੇ ਦਿੰਦੇ ਆ। ਹਾਂਜੀ, ਵਧੀਆ ਗੱਲ।
ਠੀਕ ਜੇ।
ਹੋਰ ਦੱਸੋ ਕੀ ਕਹਿੰਦੇ
ਲਓ ਜੀ,
ਨਹੀਂ ਬਿਲਕੁਲ ਬਿਲਕੁਲ ਚੰਗੀ ਗੱਲ ਆ।
ਹੈਂ?
ਗਰੰਟੀ ਵਾਲਾ ਵੀਰ ਦਿੰਦਾ ਪਸ਼ੂ।
ਹਾਂ, ਅੱਬਾ ਗਰੰਟੀਆਂ ਨਾਲ ਹੀ।
ਠੀਕ ਹੈ, ਵਧੀਆ ਗੱਲ ਆ ਹਰਪਾਲ ਜੀ।
ਹਾਂ,
ਲਓ ਜੀ ਪਸ਼ੂ ਜਾਇਜ਼ ਆ ਤੇ ਇਸ ਤੋਂ ਪਰੇ ਰੱਬ ਦਾ ਨਾਂ ਹੀ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਬਸ ਬਸ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।